ਹਾਂਜੀ ਬਾਈ, ਸਲਾਮ ਅਲੈਕੁਮ। ਅੱਜ ਬਈ ਅਸੀਂ ਨੇ ਇੱਕ ਫਰਮਾ ਬਣਾਇਆ ਇੱਟਾਂ ਦਾ, ਇਹਨੂੰ ਚਾਹੇ ਫਰਮਾ ਕਹਿ ਲਓ, ਚਾਹੇ ਤੇ ਇੱਕ ਦੇਸੀ ਜੁਗਾੜ ਕਹਿ ਲਓ। ਇਹ ਅਸੀਂ ਨੇ ਤਿਆਰ ਕੀਤਾ ਗਾ ਇੱਕ ਰੇਤਾ ਮਿਣਨ ਵਾਸਤੇ ਵੀ 1 ਫੁੱਟ ਦੇ ਵਿੱਚ ਆਪਾਂ ਕਿੰਨੇ ਬੱਠਲ ਰੇਤੇ ਦੇ ਪੈਂਦੇ ਨੇਗੇ। ਜਾਂ ਇੱਕ ਤੁਸੀਂ ਦੇਖ ਸਕਦੇ ਹੋ, ਲਵੇ ਆ ਕੇ ਦਿਖਾ ਦੀ ਵੀ ਐਸ ਲੋਟ ਵੀ ਇਹ 1 ਫੁੱਟ ਦਾ ਤੇ ਐਸ ਲੋਟ ਵੀ ਇਹ 1 ਫੁੱਟ ਦਾ ਤੇ ਐਸ ਲੋਟ ਵੀ 1 ਫੁੱਟ ਦਾ। ਇਹ ਬਈ ਡੂੰਘਾ ਵੀ 1 ਫੁੱਟ ਦਾ ਹੈ, ਠੀਕ ਹੈ ਨਾ। ਇਹਦੇ ਵਿੱਚ ਅਸੀਂ ਹੁਣ ਰੇਤਾ ਮਿਣਾਂਗੇ, ਬੱਠਲ ਭਰ ਕੇ ਪਾਵਾਂਗੇ ਵੀ ਕਿੰਨੇ ਬੱਠਲ ਇਹਦੇ ਵਿੱਚ ਰੇਤੇ ਦੇ ਪੈਂਦੇ ਨੇਗੇ 1 ਫੁੱਟ ਦੇ ਵਿੱਚ। ਇਹਦੇ ਵਿੱਚ ਜਿਹੜਾ ਅਸੀਂ ਇਹ ਜੁਗਾੜ ਤਿਆਰ ਕੀਤਾ ਬਾਈ ਜਾਂ ਫਰਮਾ ਤਿਆਰ ਕੀਤਾ, ਇਹ ਕਿੱਥੋਂ ਕੁ ਤੱਕ ਸਹੀ ਹੈ ਤੇ ਤੁਸੀਂ ਕਮੈਂਟ ਕਰਕੇ ਬਾਈ ਜਰੂਰ ਦੱਸਿਓ। ਆਜੋ ਹੁਣ ਆਪਾਂ ਰੇਤਾ ਪਾ ਕੇ ਦੇਖਦੇ ਹਾਂ ਜੀ ਵੀ ਕਿੰਨੇ ਬੱਠਲ ਰੇਤੇ ਦੇ ਪੈਂਦੇ ਨੇ। ਇਹ ਬਾਈ ਫਰਮੇ ਦੇ ਵਿੱਚ 1 ਫੁੱਟ ਬਾਈ ਫੁੱਟ ਦੇ ਫਰਮੇ ਦੇ ਵਿੱਚ ਇੱਕ ਡੂੰਘਾ ਫੁੱਟ, 1 ਫੁੱਟ ਪੂਰਾ ਰੇਤਾ ਹੋ ਗਿਆ ਤੇ ਇਹਦੇ ਵਿੱਚ ਦੋ ਪੂਰੇ ਭਰ ਕੇ ਬੱਠਲ ਪੈ ਗਏ ਬਾਈ। ਤੇ ਹੁਣ ਆਪਣਾ ਸਿੱਧਾ ਹਿਸਾਬ ਨਿਕਲਿਆ ਵੀ 1 ਫੁੱਟ ਦੇ ਵਿੱਚ ਦੋ ਬੱਠਲ ਰੇਤੇ ਦੇ ਪੈਂਦੇ ਨੇ ਤੇ ਆਪਣੀ ਇਹਦੇ ਨਾਲ ਮਿਣਤੀ ਸਹੀ ਨਿਕਲ ਜਾਂਦੀ ਹੈ।